ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਟਾਈਮ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਕਰੀਬ ਮਹੀਨੇ ਤੋਂ ਉੱਪਰ ਸਰਦਾਰ jagjeet singh dallewal ਦਾ ਜਿਹੜਾ ਮਰਨ ਵਰਤ ਹੋ ਚੁੱਕਿਆ। ਤਾਂ ਸਾਡੇ ਦਰਮਿਆਨ ਅਮਿਤੋਜ ਸਿੰਘ ਮਾਨ ਉਹ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਨ ਸਾਹਿਬ, ਪਿਛਲੇ 1 ਮਹੀਨੇ ਤੋਂ ਉਹਨਾਂ ਦਾ ਜਿਹੜਾ ਮਰਨ ਵਰਤ ਜਾਰੀ ਆ ਤੇ punjab ਸਰਕਾਰ ਦੇ ਰਵੱਈਏ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਲਾਇਕੀ ਵਾਲਾ ਔਰ ਸੈਂਟਰ ਵਾਲਿਆਂ ਦਾ ਬਦਮਾਸ਼ੀ ਵਾਲਾ।
ਸੀਐਮ ਮਾਨ ਟਵੀਟ ਕਰਦੇ ਨੇ, ਉਹਦੇ ਵਿੱਚ ਨਾ ਤਾਂ ਕੋਈ ਮਰਨ ਵਰਤ ਦਾ ਜ਼ਿਕਰ ਆ, ਨਾ dallewal ਸਾਹਿਬ ਦਾ ਜ਼ਿਕਰ ਆ।
ਕਿੰਨੀ ਕੁ ਦੂਰ ਸੀਗੇ ਇੱਥੋਂ? punjab ਦੇ ਲੋਕਾਂ ਨੇ ਸੀਐਮ ਬਣਾਇਆ ਨਾ, ਆ ਕੇ punjab ਦੇ ਲੋਕਾਂ 'ਚ ਬਹਿ ਨਹੀਂ ਸਕਦੇ ਤੁਸੀਂ? ਇਹ punjab ਦੀ ਗੱਲ ਹੀ ਹੋ ਰਹੀ ਹੈ, punjab 'ਚ ਹੀ ਬੈਠੇ ਹੋ, ਕੋਈ ਸਿੰਘੂ ਔਰ ਟਿੱਕਰੀ ਤਾਂ ਨਹੀਂ ਬੈਠੇ। ਆ ਕੇ ਬਹਿ ਨਹੀਂ ਸਕਦੇ? ਆ ਕੇ ਤੁਸੀਂ ਆਪ ਦਾ ਕਿੰਨੇ ਵਾਰੀ ਮਿਲਦੇ ਹੋ ਆਪਦੇ, ਵੈਸੇ ਕਿੰਨੇ ਵਾਰੀ ਮਿਲ ਚੁੱਕੇ ਹੋ dallewal ਸਾਹਿਬ ਨੂੰ? ਆ ਕੇ ਇੱਥੇ ਵੀ ਪਤਾ ਲੈ ਲੈ ਜਾਂਦੇ। ਆਸਟ੍ਰੇਲੀਆ ਪਹੁੰਚ ਗਏ, ਜਿਵੇਂ ਹੀ ਆਸਟ੍ਰੇਲੀਆ ਗਏ ਉਹਨਾਂ ਦੀ ਬਾਕੀ ਦੇ ਅੱਧੇ ਪਜੱਧੇ ਇੱਥੇ ਪਹੁੰਚ ਗਏ, ਔਰ ਪਹੁੰਚ ਕੇ ਵੀ ਆ ਕੇ ਨਾ ਪਹੁੰਚਿਆ ਵਰਗੀਆਂ ਹਰਕਤਾਂ, ਨਾ ਜੀ ਤੁਸੀਂ ਡ੍ਰਿਪ ਲਵਾ ਲਓ ਜਾਂ ਪਤਾ ਨਹੀਂ ਕੀ ਮੈਡੀਕਲ ਟ੍ਰੀਟਮੈਂਟ ਲੈ ਲਓ। ਇਹ ਕੀ ਗੱਲ ਹੋਈ ਯਾਰ? ਤੁਸੀਂ ਇਹ ਕੰਮ ਨਹੀਂ ਕਰ ਸਕਦੇ ਕਿ ਇੱਥੋਂ ਜਾਣੇ ਸਾਰੀ ਕੈਬਨਿਟ ਜਾ ਕੇ ਜਾਂ ਉਹਨਾਂ ਦਾ ਮੁੱਖ ਮੰਤਰੀ ਜਾ ਕੇ ਉੱਥੇ ਸੈਂਟਰ ਵਾਲਿਆਂ ਨੂੰ ਕਹੇ ਕਿ ਗੱਲ ਸੁਣੋ?
ਉਹ ਤਾਂ ਇਹ ਕਹਿੰਦੇ ਆ ਨਾ, ਜਿੱਥੇ ਐਂਟੀ ਬੀਜੇਪੀ ਗਵਰਨਮੈਂਟ ਆ, ਕੇਂਦਰ ਸਰਕਾਰ ਉਹਨਾਂ ਦੀ ਨਹੀਂ ਸੁਣਦੀ।
ਤੁਸੀਂ ਕਿਹਾ ਜਾ ਕੇ, ਤੁਹਾਨੂੰ ਰੂਰਲ ਫੰਡ ਨਹੀਂ ਦਿੱਤਾ ਜਾ ਰਿਹਾ, ਉਹਦੇ ਲਈ ਤੁਸੀਂ ਜਾ ਰਹੇ ਹੋ ਨਾ। ਅਸੀਂ ਤਾਂ ਰਮਨ ਨੂੰ ਮਿਲੇ ਨਾ ਜਾ ਕੇ, ਤੇ ਤੁਸੀਂ ਜਾ ਕੇ ਸਾਰੇ ਕਹਿ ਨਹੀਂ ਸਕਦੇ ਕਿ ਉੱਥੇ ਤੁਹਾਡਾ ਚੀਫ ਸੈਕਟਰੀ ਨਹੀਂ ਕਹਿ ਸਕਦਾ ਜਾਂ ਤੁਹਾਡੇ ਬਾਕੀ ਦੇ ਕੈਬਨਿਟ ਜਾਂ ਮੁੱਖ ਮੰਤਰੀ ਨਹੀਂ ਕਹਿ ਸਕਦਾ ਜਾ ਕੇ ਕਿ ਗੱਲ ਤਾਂ ਸੁਣੋ, ਇਹ ਬਾਰਡਰ ਸਟੇਟ ਹੈ, ਬਾਰਡਰ ਸਟੇਟ ਦੇ ਵਿੱਚ ਇੰਨੇ ਲੋਕ ਇੱਕ ਥਾਂ ਤੇ ਇਕੱਠੇ ਹੋ ਕੇ ਬੈਠੇ ਹੋਏ ਨੇ, ਉਹਨਾਂ ਦੀ ਗੱਲ ਤਾਂ ਸੁਣੋ, ਵਰਨਾ ਪ੍ਰੋਬਲਮ ਹੋ ਸਕਦੀ ਹੈ। ਕਿਉਂ ਨਹੀਂ ਇਹ ਗੱਲ ਕਰ ਰਹੇ ਤੁਸੀਂ? ਮੈਨੂੰ ਵਜ੍ਹਾ ਤਾਂ ਦੱਸ ਦਿਓ। ਸੈਂਟਰ ਤਾਂ ਬਾਅਦ ਚ ਆ, ਪਹਿਲਾਂ ਤਾਂ punjab ਹੈ। ਤੁਹਾਨੂੰ ਕਾਹਦੇ ਵਾਸਤੇ ਬਹਾਇਆ? ਇਸ ਕਰਕੇ ਬਹਾਇਆ ਕਿ ਤੁਸੀਂ ਬਦਲੀਆਂ ਕਰਦੇ ਹੋ ਐਸਐਸਪੀ ਤੇ ਡੀਸੀ ਦੀ, ਬਸ ਤੁਹਾਡਾ ਕੰਮ ਮੁੱਕਿਆ, ਬਾਕੀ ਲੜੀ ਜਾਓ, ਲੋਕਾਂ ਨੂੰ ਕਹੋ ਆਪੇ ਹੀ। ਆਹ ਕੰਮ ਹੈ ਤੁਹਾਡਾ।
ਜਥੇਬੰਦੀਆਂ ਵੱਲੋਂ 30 ਤਰੀਕ ਦੀ ਜਿਹੜੀ ਬੰਦ ਦੀ ਕਾਲ ਆ, ਉਦੋਂ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੋਰ ਕੀ ਕਰਨ ਯਾਰ ਲੋਕ? ਲੋਕਾਂ ਕੋਲੇ ਜਿਹੜੇ ਸੰਘਰਸ਼ੀ ਲੋਕ ਨੇ ਉਹਨਾਂ ਕੋਲੇ ਕਿੰਨੀਆਂ ਕੁ ਚੀਜ਼ਾਂ ਹੁੰਦੀਆਂ ਨੇ ਸ਼ੇਰਾ? ਆਹੀ ਚੀਜ਼ਾਂ ਹੁੰਦੀਆਂ ਨੇ ਨਾ ਕਿ ਯਾਰ ਅਸੀਂ ਬੰਦ ਕਰ ਲਾਂਗੇ, ਅਸੀਂ ਆਪਦੇ ਆਪ ਤੇ ਤਸ਼ੱਦਦ ਕਰ ਲਾਂਗੇ, ਜਿਵੇਂ ਮਰਨ ਵਰਤੇ ਬੈਠੇ dallewal ਸਾਹਿਬ ਹੋਰੀ, ਆਹੀ ਕਰ ਸਕਦੇ ਹੋ, ਹੋਰ ਕੀ ਕਰੀਏ? ਕੋਈ ਇਹ ਤਾਂ ਹੈ ਨਹੀਂ ਹੁਣ ਕਿ ਭਾਈ ਰੇਲ ਗੱਡੀ ਨੂੰ ਅੱਗ ਲਾ ਦਿਓ ਜਾਂ ਬੱਸ ਨੂੰ ਅੱਗ ਲਾ ਦਿਓ, ਉਹ ਤਾਂ ਕਰਨਾ ਨਹੀਂਗਾ ਔਰ ਕਰਨਾ ਚਾਹੀਦਾ ਵੀ ਨਹੀਂਗਾ, ਉਹ ਕਰ ਵੀ ਨਹੀਂ ਰਹੇ, ਤਾਂ ਫਿਰ ਹੋਰ ਕੀ ਕਰੀਏ? ਇਹ ਇਹਨਾਂ ਗੌਰਮੈਂਟਸ ਨੂੰ ਸੋਚਣਾ ਚਾਹੀਦਾ ਕਿ ਯਾਰ ਲੋਕ ਬੈਠੇ ਹੋਏ ਨੇ, ਸ਼ਾਂਤੀ ਨਾਲ ਬੈਠੇ ਹੋਏ ਨੇ, ਉਹਨਾਂ ਦੀ ਗੱਲ ਤਾਂ ਸੁਣ ਲਓ। ਗੱਲ ਮੰਗਣ ਦੀ ਤਾਂ ਬਾਅਦ ਦੀ ਹੈ ਨਾ, ਪਹਿਲਾਂ ਆ ਕੇ ਗੱਲ ਤਾਂ ਕਰੋ, ਲੌਜੀਕਲੀ ਇਹ ਸਾਬਤ ਤਾਂ ਕਰੋ ਕਿ ਇਹ ਗੱਲ ਗਲਤ ਹੈ ਜਿਹੜੀ ਅਸੀਂ ਮੰਗ ਰਹੇ ਹਾਂ ਜਾਂ ਇਹ ਮੰਗ ਰਹੀ ਹੈ ਦੋਨੇ ਫਾਰਮ। ਕਹੋ ਤਾਂ ਸਹੀ ਕੋਈ ਨਾ। ਮੈਨੂੰ ਸਭ ਤੋਂ ਜ਼ਿਆਦਾ ਦੁੱਖ ਕਿਹੜੀ ਗੱਲ ਤੇ ਹੋ ਰਿਹਾ ਸ਼ਰਾ, ਕਿ ਗੱਲ ਹੀ ਨਹੀਂ ਕਰਨੀ, ਨਾ ਅੱਗੇ ਆਉਣ ਦੇਣਾ, ਨਾ ਤੁਹਾਡੇ ਨਾਲ ਗੱਲ ਕਰਨੀ ਹੈ, ਤੇ ਫਿਰ ਕਰੀਏ ਕੀ? ਜੇ ਅਸੀਂ ਆਪਦੀ ਕੋਈ ਗੱਲ ਕਹਿਣੀ ਹੈ ਤਾਂ ਕਿਹਨੂੰ ਕਹੀਏ? ਤੇ ਜੇ punjab ਗਵਰਨਮੈਂਟ ਦੀ ਡਿਊਟੀ ਬਣਦੀ, ਉਹ ਆ ਕੇ ਆਖ ਦਿੰਦੇ ਨਾ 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 ਤੁਸੀਂ ਆਹ ਕਰ ਲਓ ਬਸ, ਬਾਕੀ ਗੱਲ ਖਤਮ। ਇਹ ਕੀ ਗੱਲ ਹੋਈ?
ਪਿਛਲੇ ਦਿਨੀ ਇੱਕ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਹੋਇਆ, ਉਹ ਤੇ ਬੜੇ ਸਵਾਲ ਉੱਠ ਰਹੇ ਨੇ। ਉਹਨੂੰ ਲੈ ਕੇ ਤੁਹਾਡਾ ਕੀ ਮੰਨਣਾ, ਕਿ ਇਹ ਦਹਿਸ਼ਤ ਪਾਉਣ ਵਾਲੀ ਗੱਲ ਆ ਨੌਜਵਾਨਾਂ ਦੇ ਵਿੱਚ?
ਮੈਂ ਪਹਿਲਾਂ ਫਿਰ ਉਹੀ ਗੱਲ ਕਹੂੰਗਾ, ਪਹਿਲਾਂ ਤਾਂ ਸਾਡੀ ਜਿਹੜੀ punjab ਗਵਰਨਮੈਂਟ ਹੈ, ਕਿਉਂਕਿ punjab ਪੁਲਿਸ ਉਹਦੇ ਵਿੱਚ ਸ਼ਾਮਲ ਹੈ, ਔਰ ਇਹਨਾਂ ਨੇ ਕਿਹਾ ਕਿ ਗੁਰਦਾਸਪੁਰ ਕੋਈ ਜਗ੍ਹਾ ਤੇ ਚੌਂਕੀ 'ਚ ਉੱਥੇ ਬੰਬ ਧਮਾਕਾ ਕੀਤਾ ਸੀ ਇਹਨਾਂ ਨੇ। ਉਹ ਚੌਂਕੀ ਮੈਂ ਸੁਣਿਆ 2-3 ਦਿਨਾਂ ਤੋਂ, 2-3 ਮਹੀਨਿਆਂ ਤੋਂ ਪਹਿਲਾਂ ਤੋਂ ਹੀ ਉੱਥੇ ਵੀਰਾਨ ਜਗ੍ਹਾ ਸੀ, ਬੰਦ ਸੀ। ਇੱਕ ਵੀਰਾਨ ਜਗ੍ਹਾ 'ਚ ਅਗਰ ਕੋਈ ਧਮਾਕਾ ਕੀਤਾ ਕਿਸੇ ਨੇ ਤਾਂ ਉਹਦੀ ਵਜ੍ਹਾ ਕੀ ਹੈ, ਮਾੜਾ ਜਿਹਾ ਦੱਸ ਤਾਂ ਦਿਓ। ਔਰ ਜਦੋਂ ਸਵਾਲ ਉੱਠ ਰਹੇ ਹੋਣ ਨਾ, ਉਹਦਾ ਜਵਾਬ ਦੇਣਾ ਅਤੀ ਜ਼ਰੂਰੀ ਹੈ, ਹਨਾ? ਉਹਦੇ ਬਾਰੇ ਦੱਸਣਾ ਅਤੀ ਜ਼ਰੂਰੀ ਹੈ ਕਿ ਭਾਈ ਆਹ ਗੱਲ ਸੀ, ਐ ਹੋਇਆ ਸੀ, ਕਿਉਂਕਿ ਗੱਲਾਂ ਬਹੁਤ ਨੇ। ਉਹ ਮੁੰਡਿਆਂ ਵਿਚਾਰਿਆਂ ਦੀਆਂ ਸੇਮ ਕੱਪੜਿਆਂ 'ਚ ਤਸਵੀਰਾਂ ਨੇ, ਕੀ ਉਹਨਾਂ ਨੇ ਪਹਿਲਾਂ ਫੋਟੋ ਸੈਸ਼ਨ ਕਰਾ ਲਿਆ ਔਰ ਉਸ ਤੋਂ ਬਾਅਦ ਗੋਲੀ ਵੱਜੀ ਆ ਉਹਨਾਂ ਦੇ? ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਜਵਾਬ ਦੇਣਾ ਚਾਹੀਦਾ। ਪਰ ਮੈਨੂੰ ਦੁੱਖ ਦੀ ਗੱਲ ਕੀ ਆ ਦੋਸਤ, ਕਿ ਸਾਡੀਆਂ ਗਵਰਨਮੈਂਟਸ ਔਰ ਸਪੈਸ਼ਲੀ punjab ਗਵਰਨਮੈਂਟਸ, ਇਹਨਾਂ ਨੂੰ ਮਤਲਬ ਦੀਆਂ ਗੱਲਾਂ ਦਾ ਤਾਂ ਜਵਾਬ ਹੀ ਨਹੀਂ ਦੇਣਾਗਾ। ਇਹ ਤਾਂ ਮੈਂ ਉਦੋਂ ਹੈਰਾਨ ਹੋ ਰਿਹਾ ਸੀ ਜਦੋਂ ਇੱਥੇ ਦੋ ਤਿੰਨ ਵਾਰੀ ਆਏ ਆ, ਇੱਥੇ ਪੁਲਿਸ ਹੀ ਖੜੀ ਹੁੰਦੀ ਸੀ ਸਿਰਫ, ਵੱਡੇ ਆਫੀਸਰ, ਕਿ ਜੀ ਮਿਲਣ ਆਏ ਆ। ਉਹ ਇਹ ਪੁਲਿਸ ਸਟੇਟ ਹੈ ਕਿ ਆਪਣੀ ਪੋਲੀਟੀਕਲ ਸਟੇਟ ਹੈ? I can't understand.
ਇੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਤੇ ਇੱਕ punjab ਯੂਨੀਵਰਸਿਟੀ ਦੇ ਵਿੱਚ ਵੀ ਸੈਨੇਟ ਨੂੰ ਲੈ ਕੇ ਪ੍ਰੋਟੈਸਟ ਹੋ ਰਿਹਾ। ਦੋਨਾਂ ਦੀ ਲੜਾਈ ਸੈਂਟਰ ਨਾਲ ਆ, ਤੇ ਸੈਨੇਟ ਦੇ ਪ੍ਰੋਟੈਸਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਦੇ ਵਿੱਚ punjab ਸਰਕਾਰ ਦਾ ਕੀ ਰੋਲ ਆ ਤੇ ਸੈਂਟਰ ਦਾ ਕਿੱਦਾਂ?
ਹੁਣ ਤੂੰ ਉੱਥੇ ਦੇਖ ਲੈ, ਇੱਕ ਹੋਰ ਪੁਲਿਸ ਵਾਲੇ ਨੇ ਚੰਦ ਚਾੜਿਆ ਉੱਥੇ, ਇੱਕ ਮੁੰਡੇ ਨੂੰ ਧੱਕੇ ਮਾਰੇ, ਸ਼ਰੇਆਮ ਧਮਕੀਆਂ ਦਿੱਤੀਆਂ, ਤੇਰਾ ਕੈਰੀਅਰ ਬਰਬਾਦ ਕਰ ਦੂੰ। ਤਾਂ ਹੀ ਤਾਂ ਮੈਨੂੰ ਤਾਜੁਬ ਹੁੰਦਾ ਕਿ ਇਹ ਕਿਹੜਾ ਪੁਲਿਸ ਸਟੇਟ ਹੈ ਸਾਡੀ ਯਾਰ। ਇੱਥੇ ਚੰਡੀਗੜ੍ਹ ਦੇ ਵਿੱਚ ਇੱਕ ਬੰਦਾ, ਉਹ ਵੀ ਐਸਐਚਓ, ਮਤਲਬ ਜੇ ਐਸਐਚਓ ਐਂ ਕਰ ਰਿਹਾ ਤਾਂ ਫਿਰ ਐਸਪੀ ਤੇ ਆਈਜੀ ਉਹ ਤਾਂ ਪਤਾ ਨਹੀਂ ਕੀ ਕਰਨਗੇ। ਉਹ ਤਾਂ ਟੱਬਰਾਂ ਦੇ ਟੱਬਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦੀ ਗੱਲ ਕਰਨਗੇ।
ਗੋਲੀ ਮਾਰਨ ਦਾ ਵੀ ਇੱਕ ਡੀਐਸਪੀ ਨੇ ਕਿਹਾ ਸੀਗਾ।
ਦੱਸ, ਹਾਂ, ਉਦੋਂ ਪਹਿਲਾਂ ਜਦੋਂ ਪ੍ਰਦਰਸ਼ਨ ਹੋਇਆ ਸੀ, ਅਸੀਂ ਗਏ ਵੀ ਸੀਗੇ ਉੱਥੇ। ਹੁਣ ਉਹ ਉੱਥੇ ਕੁੜੀਆਂ ਨੂੰ ਮੈਨ ਹੈਂਡਲਿੰਗ ਕੀਤਾ ਗਿਆ, ਉਦੋਂ ਕੁੜੀਆਂ ਨੂੰ ਪੁਲਿਸ ਵਾਲੇ ਬੰਦੇ ਖਿੱਚ ਖਿੱਚ ਕੇ ਸੁੱਟਦੇ ਫਿਰੇ ਆ। ਉਹ ਵਿਚਾਰੀਆਂ ਕੁੜੀਆਂ ਜਿਹੜੀਆਂ ਇੱਕ ਸੋਸ਼ੀਓਲੋਜੀ ਦੀ ਐਮਏ ਕਰ ਰਹੀ ਸੀ, ਇੱਕ ਕੋਈ ਹੋਰ ਕਰ ਰਹੀ ਸੀਗੀ ਪੋਸਟ ਗ੍ਰੈਜੂਏਸ਼ਨ, ਉਹਨਾਂ ਕੁੜੀਆਂ ਨੂੰ, ਮਤਲਬ ਹੱਦ ਹੈ ਯਾਰ। ਔਰ ਇੱਕ ਮੈਨੂੰ ਹੁਣ, ਮੈਂ ਪਰਸੋਂ ਜਾ ਨਹੀਂ ਸਕਿਆ, ਮੈਂ ਬਿਮਾਰ ਸੀਗਾ, ਤਾਂ ਮੈਨੂੰ ਕਿਸੇ ਨੇ ਦੱਸਿਆ, ਮੈਂ ਕਿਹਾ ਕੀ ਫੈਸਲਾ? ਆਂਦੇ ਜੀ ਸਾਰੇ ਆਂਦੇ ਅਸੀਂ ਵਿਧਾਨ ਸਭਾ 'ਚ ਇੱਕ ਮਤਾ ਪਾਸ ਕਰਾਂਗੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਸੀ। ਇਹ ਕੰਮ ਪਹਿਲਾਂ ਕਿਉਂ ਨਹੀਂ ਹੋਇਆ ਵੈਸੇ? ਬਾਈ ਦੀ ਵੇ, ਕਾਂਗਰਸ ਦੇ ਕਿੰਨੇ ਨੁਮਾਇੰਦੇ ਨੇ ਜੋ punjab ਯੂਨੀਵਰਸਿਟੀ 'ਚ ਗਏ ਆ? ਆਪ ਵਾਲਿਆਂ 'ਚ ਵੀ ਹੈ ਤੇ ਉਹ ਅਕਾਲੀਆਂ 'ਚ ਵੀ ਨੇ। ਇਹ ਸਾਰੇ ਨੁਮਾਇੰਦੇ ਪਹਿਲਾਂ ਕੀ ਝੱਖ ਮਾਰ ਰਹੇ ਸੀਗੇ ਇੰਨੇ ਸਾਲਾਂ ਦੇ? ਤੁਸੀਂ ਕਿਉਂ ਨਹੀਂ ਇਹ ਉਹ ਕੰਮ ਕਰਦੇ ਜਿਹੜੇ ਅਤੀ ਜ਼ਰੂਰੀ ਨੇ? ਤੁਸੀਂ ਜਾ ਕੇ ਕਹੋ, ਇਹ ਸਾਡੀ ਧਰੋਹਰ ਹੈ punjab ਯੂਨੀਵਰਸਿਟੀ। ਪਹਿਲਾਂ ਲਾਹੌਰ ਸੀ, ਫਿਰ ਸ਼ਿਮਲੇ, ਫਿਰ ਹੁਸ਼ਿਆਰਪੁਰ, ਫਿਰ ਚੰਡੀਗੜ੍ਹ। ਪਹਿਲੀਆਂ ਹਿੰਦੁਸਤਾਨ ਦੀਆਂ ਦੋ ਯੂਨੀਵਰਸਿਟੀਆਂ ਚੋਂ ਇੱਕ ਯੂਨੀਵਰਸਿਟੀ ਸੀਗੀ। ਉਹ ਸਾਤੋਂ ਖੋਹ ਕੇ ਲੈ ਜਾ ਰਹੇ ਨੇ ਔਰ ਤੁਸੀਂ ਅਲਾਉ ਕਰੀ ਜਾ ਰਹੇ ਹੋ ਕਿ ਨਹੀਂ ਜੀ, ਇੰਨਾ ਫੰਡ ਅਸੀਂ ਨਹੀਂ ਦੇ ਸਕਦੇ, ਇਹ ਸੈਂਟਰ ਦੇ ਦੇ। ਉਹਨਾਂ ਨੂੰ ਬਹਾਨਾ ਮਿਲ ਜਾਂਦਾ। ਹੁਣ ਕਿਉਂ ਨਹੀਂ ਤੁਸੀਂ ਇਹ ਚੀਜ਼ਾਂ ਦਾ ਇਨੀਸ਼ੀਏਟਿਵ ਲੈ ਕੇ punjab ਗਵਰਨਮੈਂਟ ਕੋਸ਼ਿਸ਼ ਕਰਦੀ?
ਹਜੇ ਗੱਲਾਂ ਹੀ ਕਰੀ ਜਾਣਗੇ। ਸੋ ਇਹਨਾਂ ਨੇ ਨਾ ਇੱਕ ਕੰਮ ਬਣਾ ਲਿਆ ਸ਼ੇਰਾ, ਤਾਂ ਹੀ ਮੈਂ ਕਹਿ ਰਿਹਾ, ਮੈਂ ਐਵੇਂ ਨਹੀਂ ਕਹਿ ਰਿਹਾ ਹੈਗਾ। punjab ਗਵਰਨਮੈਂਟਸ ਕੱਲੀ ਆ ਹੀ ਨਹੀਂ, ਇਹ ਤੋਂ ਪਹਿਲਾਂ ਵਾਲੀਆਂ ਵੀ ਮਹਾ ਨਲਾਇਕ ਗਵਰਨਮੈਂਟਸ ਔਰ ਸੈਂਟਰ ਵਾਲਿਆਂ ਦੀ ਪਹਿਲਾਂ ਤੋਂ ਲੈ ਕੇ ਬਦਮਾਸ਼ੀ punjab ਨਾਲ, ਇਹ ਹੋ ਰਹੀ ਸ਼ਰੇਆਮ।
ਮੇਰਾ ਆਖਰੀ ਸਵਾਲ ਇਹ ਆ, ਤੁਸੀਂ
ਆ ਸਕਿੰਟ, ਇੱਕ ਸਕਿੰਟ ਜੀ, ਤੁਹਾਨੂੰ ਤੁਸੀਂ ਕਾਊਂਟਰ ਤੇ ਤੈਨੂੰ ਮੰਗਿਆ ਸੀ ਨਾ, ਅੱਜ ਇਸ ਦਿਨ 21 ਤਰੀਕ ਨੂੰ ਸ਼ੁਭਕਰਨ ਨੂੰ ਮਾਰਿਆ, ਸਾਰੀ ਪੁਲਿਸ ਇੱਥੇ ਆ ਇਕੱਠੀ ਹੋਈ, punjab ਦੀ ਪੁਲਿਸ ਸਾਰੀ ਇੱਥੇ ਖੜੀ ਹੈ। ਉਸ ਦਿਨ ਦੀ, ਉਸ ਦਿਨ ਦੀ, ਉਸ ਦਿਨ ਦੀ ਆਹ ਦੇਖ ਲਓ, ਬਣਾਓ 31 ਨੂੰ ਸ਼ੁਭਕਰਨ ਸਾਡੇ punjab ਦੀ ਪੁਲਿਸ ਦੀ, punjab ਸਰਕਾਰ ਦੀ ਨਲਾਇਕੀ ਨਾਲ ਮਰਿਆ।
ਆਹ ਲਓ ਵੇਖ ਲਓ, ਆਹ ਵੇਖ ਲਿਓ ਜੀ। ਇਹ ਕਿਉਂ ਕਹਿ ਰਹੇ ਹੈ ਕਿ ਤੁਸੀਂ ਯੂਪੀ 'ਚ ਜਾ ਕੇ ਤਾਂ ਮੁਕਾਬਲਾ ਕਰ ਰਹੇ ਹੋ, ਇੱਥੇ ਤੁਹਾਡੇ ਸ਼ਰੇਆਮ ਤੁਹਾਡੇ punjab 'ਚ ਗੋਲੀ ਮਾਰੀ ਜਾ ਰਹੀ ਸ਼ੰਭੂ ਦੇ ਵਿੱਚ, ਗੋਲੀ ਇੱਧਰ ਵੱਜ ਰਹੀ ਹੈ ਜਿਹੜੀ punjab ਦੀ ਹੱਦ ਹੈ, ਤੇ ਤੁਸੀਂ ਕਹਿ ਰਹੇ ਹੋ ਅਣਪਛਾਤਿਆਂ ਤੇ ਮੁਕੱਦਮਾ ਹੈ, ਔਰ ਉਹ ਅਣਪਛਾਤਿਆਂ ਦੀ ਅਜੇ ਤੱਕ ਪਛਾਣ ਹੀ ਨਹੀਂ ਹੋਈ, 8 ਮਹੀਨੇ ਲੰਘ ਗਏ ਨੇ। ਇਹ ਹਾਲ ਹੈ।
ਜਿਵੇਂ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਆ ਯੂਨੀਵਰਸਿਟੀ 'ਚ ਹੋ ਰਿਹਾ, ਤੁਸੀਂ ਵੀ ਪਾਣੀਆਂ ਦੇ ਮਾਮਲੇ ਤੇ ਕੀਤਾ, ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਜਾਂ ਵੱਖ-ਵੱਖ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਹੁਣ ਜ਼ਿਆਦਾ ਪੋਲੀਟੀਕਲ ਅਵੇਅਰ ਹੋਣਾ ਪੜੂਗਾ। ਪੋਲੀਟੀਕਲ ਅਵੇਅਰ ਮੈਂ ਕੀ ਕਹਿ ਰਿਹਾ ਕਿ ਹਰ ਇਹਨਾਂ ਨੂੰ ਪੁੱਛੋਗੇ ਮੁੱਦਿਆਂ ਤੇ ਇਹ ਕੀ ਕਰ ਰਹੇ ਆ, ਜਦੋਂ ਵੀ ਕਿਸੇ ਨੂੰ ਵੋਟ ਪਾਵੋ, ਇਹ ਅਤੀ ਜ਼ਰੂਰੀ ਹੈ। ਹੁਣ ਜਿਵੇਂ ਕਾਲੇ ਪਾਣੀਆਂ ਦੀ ਗੱਲ ਹੈ, ਅਸੀਂ ਉਹਦੇ ਤੇ ਇੰਨਾ ਅੰਦੋਲਨ ਕੀਤਾ, ਸਾਹਮਣੇ ਆਏ, ਗਵਰਨਮੈਂਟ ਨੇ ਕਿਹਾ ਹਾਂ ਬੰਦ ਕਰ ਦੇਂਗੇ, ਫਿਰ ਮੁੱਕਰ ਗਏ, ਸ਼ਰੇਆਮ ਮੁੱਕਰ ਗਏ। ਓਏ ਅਸੀਂ ਕਿਹਾ ਦੱਸੋ ਤਾਂ ਸਹੀ, ਆ ਆਰਡਰ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ, ਨੈਸ਼ਨਲ ਪੋਲਿਊਸ਼ਨ ਬੋਰਡ ਦੇ, punjab ਪੋਲਿਊਸ਼ਨ ਬੋਰਡ ਦੇ, ਆ ਐਨਵਾਇਰਮੈਂਟ ਤੋਂ ਮਿਨਿਸਟਰੀ ਤੋਂ ਜਿਹੜੀ ਪਰਮਿਸ਼ਨ ਲਈ ਸੀ ਉਹ ਆਈਦੀ ਲਈ ਸੀ, ਇਹ ਆ ਕਰ ਰਹੇ ਨੇ, ਗਲਤ ਕਰ ਰਹੇ, ਪਾਣੀ ਪਾ ਹੀ ਨਹੀਂ ਸਕਦੇ ਵਿੱਚ। ਆਂਦੇ ਜੀ ਗੱਲ ਤਾਂ ਤੁਹਾਡੀ ਸਹੀ, ਤੇ ਪ੍ਰਬੰਧ ਕਿਉਂ ਨਹੀਂ ਕਰਦੇ? ਉਹ ਤਾਂ ਜੀ ਉੱਪਰਲਾ ਕਰੂ, ਇਹ ਉੱਪਰੋਂ ਰੱਬ ਕਰੂਗਾ, ਹੁਣ 92 ਤੁਹਾਡੇ ਜਤਾਏ ਆ। ਹੱਦ ਹੈ, ਮਤਲਬ ਮੈਂ ਤਾਂ ਹੈਰਾਨ ਹੋ ਗਿਆ ਇਹਨਾਂ ਦੀਆਂ ਗੱਲਾਂ ਸੁਣ ਕੇ। ਫਾਈਨਲੀ ਮੈਨੂੰ ਲੱਗਿਆ ਕਿ ਹੁਣ ਲੋਕਾਂ 'ਚ ਜਾਂਦੇ ਆ, ਲੋਕਾਂ ਨੂੰ ਹੱਥ ਜੋੜ ਕੇ ਆਣੇ, ਓਏ ਅੱਗੇ ਤੋਂ ਜਿਹੜਾ ਚੁਣੋ ਉਹ ਤੋਂ ਕਮ ਸੇ ਕਮ ਪਹਿਲਾਂ ਤਾਂ ਐਫੀਡੇਵਿਟ ਲਓ ਹਰ ਇੱਕ ਤੋਂ, ਔਰ ਵੇਖੋ ਉਹਨਾਂ ਗੱਲਾਂ ਨੂੰ ਕਿ ਕਿਹੜੀ ਗੱਲ ਦਾ ਇਹ ਵਾਅਦਾ ਕਰਦਾ ਹੈ, ਕਿਹੜੀ ਗੱਲ ਇਹਨਾਂ ਨੇ ਮੈਨੀਫੈਸਟੋ 'ਚ ਲਿਖੀ ਹੈ, ਔਰ ਮੈਨੀਫੈਸਟੋ ਨੂੰ ਅਸੀਂ ਆਣੇ ਆ ਲੀਗਲਾਈਜ਼ ਕਰੋ, ਜਿਹੜਾ ਮੈਨੀਫੈਸਟੋ 'ਚ ਲਿਖ ਕੇ ਮੁੱਕਰੇ ਉਹਨੂੰ ਸਜ਼ਾ ਕਰੋ। ਆਹ ਕਾਲੇ ਪਾਣੀਆਂ ਦੇ ਮਾਮਲੇ 'ਚ ਮੈਥੋਂ ਪੁੱਛ ਦਿੰਦੇ ਜੀ ਕੀ ਕਰਨਾ, ਮੈਂ ਕਿਹਾ ਛੱਡੋ ਯਾਰ ਮੈਥੋਂ ਪੁੱਛਣਾ, ਆ ਜੋ ਮੁੱਖ ਮੰਤਰੀ ਪਹਿਲਾਂ ਕਹਿੰਦਾ ਰਿਹਾ ਉਹੀ ਕਰ ਦਿਓ, ਜੋ ਸਪੀਕਰ ਪਹਿਲਾਂ ਕਹਿੰਦਾ ਰਿਹਾ ਉਹੀ ਕਰ ਦਿਓ। ਪਹਿਲਾਂ ਜਾ ਕੇ ਬੋਲਦੇ ਸੀ ਵੋਟ ਚਾਹੀਦੀ ਸੀ, ਹੁਣ ਨਹੀਂ ਬੋਲਦੇ ਕਿਉਂਕਿ ਨੋਟ ਚਾਹੀਦੇ ਆ। ਚੁੱਪ।
ਇਹ ਸਨ ਸਾਡੇ ਨਾਲ ਅਮਿਤੋਜ ਸਿੰਘ ਮਾਨ, ਜਿਹੜੇ ਅੱਜ khanauri border ਲਗਾਤਾਰ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਜਾਂ ਕਾਲੇ ਪਾਣੀ ਨੂੰ ਮੋਰਚੇ ਨੂੰ ਲੈ ਕੇ ਉਹ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਨੇ, ਤੇ ਉਹਨਾਂ ਨੇ ਅੱਜ ਅਪੀਲ ਵੀ ਕੀਤੀ ਆ 30 ਤਰੀਕ ਦੇ ਸੱਦੇ ਨੂੰ ਲੈ ਕੇ, punjab ਬੰਦ ਦੇ ਸੱਦੇ ਨੂੰ ਲੈ ਕੇ। ਧੰਨਵਾਦ।